ਉਹ ਦੇਖ ਉੱਤੇ ਟੀਨ ਦੀ ਛੱਤ ਆ, ਨਾ ਕੋਈ ਲੈਂਟਰ ਹੈ।
ਉਹਦੇ ਗੁਰੂ ਸਾਹਿਬ ਦੀ ਫੋਟੋ।
ਜਿੱਥੋਂ ਦਸਵੇਂ ਪਾਤਸ਼ਾਹ ਦੀ ਫੋਟੋ, ਉੱਥੋਂ ਤੱਕ ਪਾਣੀ ਰਿਹਾ। ਆ ਮਾਤਾ ਜੀ।
ਸਿੰਘ ਸਾਹਿਬ।
ਹਾਂ, ਆ ਲਓ। ਆ ਮੇਰੀ ਗੱਲ ਸੁਣ ਲਓ, ਆ ਤੁਹਾਡੇ ਕੋਲ ਲੱਖ ਰੁਪਈਆ ਆ ਗਿਆ, ਤੁਸੀਂ ਨਾ ਇੱਥੇ ਨਾ ਰੁਕੋ। ਬਾਬਾ, ਪਰਵਾਹ ਨਹੀਂ ਕਰਨੀ, ਭਰਾ ਆ ਤੁਹਾਡੇ, ਜੱਫੀ ਪਾ ਕੇ। ਇਹ ਘਰ ਦੀ ਤਾਂ ਆਪਣੀ ਕੋਠੀ ਬਣ ਜਾਣੀ ਆ, ਪਰ ਗੱਲ ਉਹ ਆ, ਜੇ ਸਿਹਤ ਨਾ ਰਹੀ, ਸਿਹਤ ਨਾਲ ਨਹੀਂ ਆਪਾਂ ਆਪਦੇ ਨਾਲ ਉਹ ਕਰਨਾ। ਠੀਕ ਆ?
ਜਦੋਂ ਬੰਨ੍ਹ ਟੁੱਟਿਆ ਸੀ ਬਾਈ, ਸਭ ਤੋਂ ਪਹਿਲਾਂ ਇਹ ਪਿੰਡ ਚਪੇਟ ਦੇ ਵਿੱਚ ਆਇਆ ਸੀ ਔਰ ਇੱਥੇ ਬੋਟ ਵੀ ਨਹੀਂ 2 ਦਿਨ ਪਹੁੰਚੀ ਸੀ।
ਆ ਦੇਖ, ਤੈਨੂੰ ਹੁਣ ਘੰਟਾ ਇੱਥੇ ਰੁਕਣਾ ਪੈ ਗਿਆ। ਤੂੰ ਦੱਸ ਕਿਵੇਂ ਤੇ ਕਿੰਨਾ ਔਖਾ ਆ।
ਬਹੁਤ ਔਖਾ।
ਇੰਨੇ ਉਹਦੇ ਵਿੱਚ ਅਸੀਂ ਆਏ ਆ, ਜੋ ਸਾਡੇ ਤੋਂ ਸਰਦਾ ਵਰਦਾ ਹਨਾ, ਲੱਖ ਰੁਪਏ ਦੀ ਸੇਵਾ ਕਰਕੇ।
ਜੀ।
ਅਸੀਂ ਨਾ ਆਵਾਂਗੇ ਤੇ ਫਿਰ ਕੌਣ ਆਊਗਾ? ਠੀਕ ਆ, ਕਿਉਂ ਹੁੰਦਲ ਸਾਹਿਬ, ਆਪਾਂ ਨਾ ਕਰਾਂਗੇ ਸੇਵਾ, ਕੌਣ ਕਰੂਗਾ? ਸਾਡਾ ਭਰਾਵਾ ਫਰਜ਼ ਆ, ਠੀਕ ਆ, ਅਸੀਂ ਤਾਂ ਸੇਵਾ ਕਰਾਂਗੇ ਗਰਾਊਂਡ ਲੈਵਲ ਜਾ ਜਾ ਕੇ। ਅੱਜ ਅਸੀਂ 100 ਘਰ ਪੂਰਾ ਕਰਕੇ ਜਾਣਾ, ਠੀਕ ਆ। ਅਸੀਂ ਕੱਲ੍ਹ ਵੀ ਪੂਰੀ ਸੇਵਾ ਰਾਤ ਤੱਕ ਕਰਕੇ ਗਏ ਆ, ਠੀਕ ਆ। ਤੇ ਅੱਜ ਵੀ ਅਸੀਂ 100 ਘਰ ਵੀ 100 ਜਣਿਆਂ ਦੀ ਅਸੀਂ ਹੈਲਪ ਕਰਕੇ ਜਾਣੀ ਆ। ਵੀਰੇ, 50,000 ਦੇਈਂ ਯਾਰ ਖਾਲਸਾ। ਆ ਮੇਰੀ ਗੱਲ ਸੁਣੋ, ਸਿਰ ਤੇ ਹੱਥ ਰੱਖੋ ਪਹਿਲਾਂ। ਮੇਰਾ ਨਾਮ ਮਨਕੀਰਤ ਔਲਖ, ਮੈਂ ਪੰਜਾਬੀ ਕਲਾਕਾਰ ਆ। ਮੇਰੀ ਟੀਮ ਤੁਹਾਨੂੰ ਆਪਦਾ ਨੰਬਰ ਦੇ ਕੇ ਜਾਊਗੀ, ਆ ਨਾਲ ਮੇਰਾ ਭਰਾ ਆ ਹੁੰਦਲ। ਚਲੋ ਵਾਹਿਗੁਰੂ, ਆ ਲਓ। ਜਿਹੜੇ ਪਾਣੀ 'ਚ ਰਹਿ ਰਹੇ ਆ ਯਾਰ, ਮੱਛਰ, ਜਿਨ੍ਹਾਂ ਦੇ ਵਾਸ਼ਰੂਮ ਨਹੀਂ ਹੈਗਾ, ਉਹ ਥੋੜ੍ਹਾ ਜਿਹਾ ਜ਼ਿਆਦਾ ਵੀ ਉਹ ਘਰਾਂ 'ਚ ਜ਼ਿਆਦਾ ਸੇਵਾ ਕਰੀਏ।
ਘੋਨੇਵਾਲ ਪਿੰਡ ਦੇ ਵਿੱਚ ਇਸ ਵਕਤ ਅਸੀਂ ਖੜ੍ਹੇ ਹਾਂ। ਮਨਕੀਰਤ ਔਲਖ ਪਿੰਡ ਪਿੰਡ ਦੇ ਵਿੱਚ ਜਾ ਕੇ ਸਹਾਇਤਾ ਕਰ ਰਹੇ ਨੇ ਔਰ ਬਿਲਕੁਲ ਸਹੀ ਸਹਾਇਤਾ ਇਸ ਨੂੰ ਕਹੀ ਜਾ ਰਹੀ ਹੈ, ਕਿਉਂਕਿ ਬਹੁਤ ਲੋਕਾਂ ਦੇ ਮਨਾਂ 'ਚ ਮਲਾਲ ਹੁੰਦਾ ਹੈ ਕਿ ਸਹੀ ਸਹਾਇਤਾ ਪਹੁੰਚੇਗੀ ਜਾਂ ਫਿਰ ਨਹੀਂ। ਸਾਡੇ ਨਾਲ ਇਸ ਵਕਤ, ਅਸੀਂ ਉਹ ਤਸਵੀਰ ਦਿਖਾਉਂਦੇ ਹਾਂ, ਮਨਕੀਰਤ ਔਲਖ ਪਹੁੰਚੇ ਆ। ਇਹ ਤੰਬੂ 'ਚ ਹੀ ਰਹਿ ਰਹੇ ਹੋ ਤੁਸੀਂ?
ਤਕਰੀਬਨ 10 ਦਿਨ ਹੋ ਗਏ ਤੁਹਾਨੂੰ ਇਸ ਤਰ੍ਹਾਂ ਰਹਿੰਦੇ।
ਹਾਲਾਤ ਕੀ ਆ ਪਾਣੀ?
ਤੁਹਾਡੀ ਮਦਦ ਦੇ ਲਈ ਆਏ ਨੇ।
ਜਦੋਂ ਪਾਣੀ ਆਇਆ ਸੀ, ਬੇਟਾ ਮੇਰੇ ਨਾਲ ਸੀ, ਉਹ ਬਾਬਾ ਬੁੱਢਾ ਸਾਹਿਬ ਅਖੰਡ ਪਾਠ ਕਰਦੇ ਆ ਤੇ ਉਹਨੂੰ ਡਿਊਟੀ ਸੀ, ਆ ਹੀ ਹੈ ਬੇਟਾ ਮੇਰੇ, ਤੇ ਇਹਨੂੰ ਲੈ ਕੇ ਤਾਂ ਆਪਾਂ ਇੱਧਰ ਚੱਲ ਗਏ ਮੋਟਰਸਾਈਕਲ ਤੇ, ਜਿਸ ਤਰ੍ਹਾਂ ਕੱਪੜੇ ਗਲ ਜਿਹੜੇ ਪਏ ਆ, ਉਹ ਪਾ ਕੇ ਚੱਲ ਗਏ। ਉਹ ਤੋਂ ਬਾਅਦ ਮਤਲਬ ਅਸੀਂ ਰਮਦਾਸ ਪਹੁੰਚੇ ਤੇ ਪਿੱਛੇ ਫੋਨ ਕੀਤਾ ਤੇ ਸਾਰੇ ਆਂਢ ਗੁਆਂਢ ਦੱਸਿਆ ਵਾ ਤੁਹਾਡੇ ਘਰ ਢਹਿ ਗਿਆ। ਤੇ ਉਦੋਂ ਸਾਰਾ ਹੀ ਸਮਾਨ ਲੈ ਗਏ, ਮਤਲਬ ਆ ਕੇ ਚੱਲ ਗਏ। ਉਹ ਤੋਂ 3 ਦਿਨ ਬਾਅਦ ਆਪਾਂ ਇੱਥੇ ਪਿੰਡ ਆਏ, ਰਾਹ 'ਚ ਵੀ ਬੜਾ ਪਾਣੀ ਸੀ ਤੇ ਆਣ ਕੇ ਵੀ ਇੱਥੇ ਵੀ ਬੜਾ ਪਾਣੀ ਸੀ। ਤੇ ਇੱਕ ਦੋ ਦਿਨ ਤੇ ਇੱਧਰ ਹੀ ਆਸੇ ਪਾਸੇ ਰਹੇ, ਮਤਲਬ ਦਿਨੇ ਸੜਕਾਂ 'ਚ ਖਲੋਤੇ ਰਹੇ ਤੇ ਰਾਤ ਨੂੰ ਕਿਸੇ ਦੇ ਘਰ ਜਾ ਕੇ ਸੌਂ ਸੂੰ ਗਏ। ਤੇ ਉਸ ਤੋਂ ਬਾਅਦ 2 ਦਿਨ ਬਾਅਦ ਫਿਰ ਆਪਾਂ ਤਰਪਾਲ ਤੁਰਪਾਲ ਮਿਲੇ ਆ ਸੇਵਾਦਾਰਾਂ ਕੋਲ, ਫਿਰ ਆਪਾਂ ਇੱਥੇ ਹੀ ਲਾ ਲਿਆ।
ਇੰਨੇ ਦਿਨ ਮੀਂਹ ਪੈਂਦਾ ਰਿਹਾ, ਇਸੇ ਤਰੀਕੇ ਨਾਲ ਰਹਿੰਦੇ ਰਹੇ?
ਇਸੇ ਤਰੀਕੇ ਨਾਲ, ਰਾਤੀਂ ਵੀ ਮੀਂਹ ਪਿਆ ਸੀ।
ਘਰ ਤਾਂ ਬਚਿਆ ਹੀ ਨਹੀਂ ਹੈ ਤੁਹਾਡਾ ਕੁਛ।
ਕੁਛ ਵੀ ਨਹੀਂ ਆ, ਤੁਸੀਂ ਵੇਖ ਹੀ ਸਕਦੇ ਹੋ, ਸਾਨੂੰ ਕਹਿਣ ਦੀ ਕੋਈ ਲੋੜ ਨਹੀਂ।
ਇੱਕ ਮਿੰਟ, ਮੈਨੂੰ ਘਰ ਦੇਖ ਲੈਣ ਦਿਓ।
ਵੇਖ ਲਓ ਤੁਸੀਂ, ਤੁਸੀਂ ਆਪਣੀ ਅੱਖੀਂ ਵੇਖੋ, ਸਾਨੂੰ ਕਹਿਣ ਦੀ ਕੋਈ ਲੋੜ ਨਹੀਂ।
ਇੱਧਰ ਹੀ ਆ ਜਾਣਗੇ, ਇੱਧਰ ਹੀ ਆ ਜਾਣਗੇ।
ਖੜੇ ਰਹਿਣਾ ਮੁਸ਼ਕਲ ਹੈ।
ਮੈਨੂੰ ਇੱਕ ਆਹ ਨਹੀਂ ਚੀਜ਼ ਸਮਝ ਆ ਰਹੀ ਹੁੰਦਲ, ਆਪਾਂ ਇਹ ਲੋਕਲ ਆਪਣੇ ਸੁਵਿਧਾ ਨਹੀਂ ਕਰ ਰਹੇ, ਉਹਨਾਂ ਨੂੰ ਕਿਤੇ ਸਟੇ ਦਾ ਕਿਤੇ ਮਿਲੇ।
ਕਿਤੇ ਰਹਿਣ ਬਸੇਰਾ ਹੀ ਕਿਤੇ ਦੂਰ ਕਿਤੇ ਜਿਹੜੇ ਪਰਿਵਾਰ ਆ ਹਾਲ ਹੈ, ਉਹਨਾਂ ਦਾ ਕਿਤੇ ਦੂਰ ਕਰ ਦਈਏ।
ਬਿਮਾਰੀਆਂ ਦਾ ਘਰ ਹੈ ਤਾਂ।
ਆਪਾਂ ਕੋਈ ਨਾ ਧਰਮਸ਼ਾਲਾ ਜਾਂ ਕੋਈ ਹੋਟਲ ਹਨਾ,
ਮੈਂ ਇਸ ਦਾ ਕਾਰਨ ਦੱਸਦਾ ਜੀ, ਰਾਹਤ ਕੈਂਪ ਸਰਕਾਰ ਵੱਲੋਂ ਬਣਾਏ ਗਏ ਆ, ਪਰ ਇਹ ਲੋਕ ਘਰ ਨਹੀਂ ਛੱਡਦੇ। ਇਹ ਕਹਿੰਦੇ ਅਸੀਂ ਨਹੀਂ ਰਹਿਣਾ, ਅਸੀਂ ਭਾਵੇਂ ਇੱਥੇ ਬਿਮਾਰੀਆਂ 'ਚ ਰਹਿ ਲਈਏ।
ਸਰਕਾਰ ਨੇ ਕੀਤਾ ਹੋਣਾ।
ਰਾਹਤ ਕੈਂਪ ਬਣਾਇਆ ਜੀ, ਬਿਲਕੁਲ। ਇਹ ਕਹਿੰਦੇ ਕਿ ਜੋ ਰਹਿੰਦ ਖੂੰਹਦ ਸੀ ਉਹ ਨਹੀਂ ਛੱਡਣੀ।
ਯਾਰ, ਕੀ ਇਹ 'ਚੋਂ ਫਿਰ ਬਿਮਾਰ ਹੋ ਕੇ ਸਰੀਰ ਥੋੜੀ ਗਮਾਉਣਾ ਹੈ ਯਾਰ, ਕੋਈ ਕਰੀਏ ਯਾਰ। ਇੱਥੇ ਵਿਚਾਰੇ ਇੱਥੇ ਇੰਨੇ ਬਜ਼ੁਰਗ, ਕਿੰਨਾ ਲੇਡੀਜ਼ ਦਾ ਤਾਂ ਊਂ ਇੱਥੇ ਕਿਵੇਂ।
ਨਾਲ ਯਾਰ ਬੁਰਾ ਵੀਰੇ,
ਮਾਤਾ ਜੀ, ਮੈਂ ਸਮਝਾਉਣਾ ਕੁਛ।
ਜੀ, ਸਮਝਾਓ। ਸਰਕਾਰ ਦੇ ਰਾਹਤ ਕੈਂਪ ਨੇ, ਕਾਸ਼ ਉਹਨਾਂ ਤੱਕ ਇਹ
ਮਾਤਾ ਜੀ, ਆਪਾਂ ਨਾ, ਮੈਂ ਕਹਿੰਦਾ ਆਪਾਂ ਰਹਿਣ ਕਿਤੇ ਗੁਰਦੁਆਰਾ ਸਾਹਿਬ, ਕਿਤੇ ਗੁਰਦੁਆਰੇ ਸਾਹਿਬ ਨਾ ਆਪਾਂ ਕਰ ਲਈਏ ਵੀ ਰੁਕਣ ਦਾ।
ਵੀਰ ਜੀ, ਏਦਾਂ ਵਾ, ਜਿਸ ਤਰ੍ਹਾਂ ਕੋਈ ਆਉਂਦੇ ਨਾ, ਇਹ ਸਾਰੇ ਆਣ ਕੇ ਸਾਨੂੰ ਲੱਭਦੇ ਆ ਜੇ ਉਹ ਕਿੱਥੇ ਹੈਗੇ।
ਹਾਂਜੀ। ਕੋਈ ਨਹੀਂ, ਉਹ ਲੱਭਣ ਲੋੜ ਨਹੀਂ, ਉਹ ਤੁਹਾਨੂੰ ਸਿੱਧਾ ਹੀ ਸੇਵਾ
ਨਹੀਂ ਨਹੀਂ, ਉਹ ਜੇ ਸਾਨੂੰ ਪਤਾ ਲੱਗਾ ਤੇ ਅਸੀਂ ਤੁਹਾਡੇ ਕੋਲ ਆਪ ਲੈ ਕੇ ਆ ਜਾਣਾ ਵਾ। ਉਹ ਵਾਲੀ ਤੁਸੀਂ ਫਿਕਰ ਨਾ ਕਰੋ।
ਇਸ ਕਰਕੇ ਆਪਾਂ ਕਿਸੇ ਪਾਸੇ ਜਾਣ ਨਹੀਂ ਡਿਆ ਹੁਣ।
ਠੀਕ ਹੈ ਨਾ?
ਉਹ ਹੋਰ ਤਾਂ
ਦੇਖੋ, ਵੱਡੀ ਮਦਦ ਲੈ ਕੇ ਮਨਕੀਰਤ ਔਲਖ ਆਪ ਤੁਹਾਡੇ ਘਰ ਆਏ ਨੇ, ਪਰ ਉਹ ਚਾਹੁੰਦੇ ਨਹੀਂ ਕਿ ਤੁਸੀਂ ਇਹਨਾਂ ਹਾਲਾਤਾਂ 'ਚ ਰਹੋ, ਥੋੜਾ ਘਰ ਤੁਹਾਡਾ ਬਣੇ, ਫਿਰ ਤੁਸੀਂ ਇੱਧਰ।
ਗੁਰਦੁਆਰਾ ਸਾਹਿਬ, ਸਮਾਧ ਬਾਬਾ ਬੁੱਢਾ ਸਾਹਿਬ ਅਰੇਂਜਮੈਂਟ ਕਰ ਲਓ।
ਸਮਾਧੀ, ਹਾਂ, ਉੱਥੇ ਇਹ ਪਾਠੀ ਸਿੰਘ ਨੇ ਸਮਾਧ ਬਾਬਾ ਬੁੱਢਾ ਸਾਹਿਬ ਰਮਦਾਸ, ਉੱਥੇ ਰਹਿਣ ਦਾ ਕੀਤਾ ਜਾ ਸਕਦਾ ਬੜੇ ਆਰਾਮ ਨਾਲ।
ਬਿਮਾਰੀ ਚ ਨਾ
ਅਮਨ ਵੀਰ, ਇੱਥੇ ਤਾਂ ਰਹਿਣਾ ਨਹੀਂ ਚਾਹੀਦਾ ਥੋੜਾ ਜਿਹਾ। ਮੈਂ ਤੁਸੀਂ ਇੱਥੇ ਤਾਂ ਹੀ ਰਹਿ ਰਹੇ ਹੋ ਵੀ ਲੋਕੀ ਮਦਦ ਲਈ ਆ ਰਹੇ ਆ ਵੀ ਤਾਂ ਕਰਕੇ ਆਹ ਚੀਜ਼ ਦਾ ਕੋਈ ਹੱਲ।
ਆ ਵੀਰੇ, ਆ ਮੇਰੇ ਵੱਲੋਂ ਸਿੰਘ ਸਾਹਿਬ।
ਆ ਮਾਤਾ ਜੀ। ਹਾਂ, ਆ ਲਓ।
ਸਪੈਸ਼ਲ ਤੁਹਾਨੂੰ, ਤੁਹਾਡਾ ਮੈਂ ਵੀਡੀਓ ਦੇਖੀ ਸੀ, ਜਿੱਦਣ ਤੁਹਾਡੀ ਵੀਡੀਓ ਦੇਖੀ ਹੈ ਉਦਣ ਮੇਰਾ ਮਨ ਸੀ ਵੀ ਜਾਣਾ ਤੁਹਾਡੇ ਕੋਲ।
ਕਰੇ ਤੁਹਾਨੂੰ ਬਹੁਤ।
ਵਾਹਿਗੁਰੂ ਕਰੇ, ਤੁਹਾਡੇ ਨਾਲ ਹੈ, ਹਜੇ ਸ਼ੁਰੂਆਤ ਹੈ, ਤੁਹਾਨੂੰ ਵੇਖਣ ਆਏ ਸੀਗੇ, ਤੁਹਾਡਾ ਨੰਬਰ ਟੀਮ ਨੇ ਨੋਟ ਕਰ ਲੈਣਾ। ਹਾਂਜੀ। ਮੁੜ ਕੇ ਤੁਹਾਨੂੰ ਹੋਰ ਵੀ ਲੋੜ ਹੋਈ, ਤੁਹਾਡੇ ਨਾਲ ਖੜੇ ਆ।
ਜੀ ਜੀ।
ਪਰ ਉਹ ਕਹਿੰਦੇ ਨਾ ਬਿਮਾਰੀਆਂ 'ਚ ਨਾ।
ਆ ਮੇਰੀ ਗੱਲ ਸੁਣ ਲਓ, ਆ ਤੁਹਾਡੇ ਕੋਲ ਲੱਖ ਰੁਪਈਆ ਆ ਗਿਆ, ਤੁਸੀਂ ਨਾ ਇੱਥੇ ਨਾ ਰੁਕੋ। ਇੱਥੇ ਪਿੰਡ ਵਾਲੇ ਚਲੋ ਕੋਈ ਸੱਜਣ ਭਾਈ ਮਦਦ ਕਰਨ ਆਉਂਦਾ, ਉਹ ਕਰਕੇ ਉਹ ਕਰੂਗਾ, ਐ ਨਹੀਂ ਵੀ ਤੁਸੀਂ ਰੁਕੋਗੇ ਤਾਂ ਹੀ ਕਰੂਗਾ।
ਤੁਸੀਂ ਵੀਰੇ ਪਿੰਡ ਦੇ ਹੋ?
ਹਾਂਜੀ।
ਤੁਸੀਂ ਰੁਕਾਓ ਇਹਨਾਂ ਨੂੰ ਤੁਸੀਂ ਇਹਨਾਂ ਦਾ ਰਹਿਣ
ਪਿੰਡ ਦੇ। ਤੁਸੀਂ ਨਾ ਤੁਸੀਂ ਪਤਾ ਕੀ ਕਰੋ?
ਬਿਲਕੁਲ ਕਰਾਵਾਂਗੇ।
ਮੇਰੀ ਗੱਲ ਸੁਣੋ। ਚਲੋ ਮੈਂ ਨਾ ਤੁਹਾਡੀ ਗੱਲ ਵੀ ਮੰਨਦਾ, ਠੀਕ ਆ।
ਕੰਮ ਸ਼ੁਰੂ
ਮੈਂ ਹੁਣ ਇੱਕ ਵਾਰੀ, ਮੈਂ ਤੁਹਾਡੀ ਗੱਲ ਵੀ ਮੰਨਦਾ, ਤੁਹਾਡੀ ਗੱਲ ਠੀਕ ਆ ਵੀ ਲੋਕੀ ਆਉਣਗੇ, ਉਹਦੇ ਨਾਲ ਚੀਜ਼ ਨਾਲ ਮਦਦ ਹੋ ਜੂਗੀ। ਜਦੋਂ ਕੋਈ ਆਉਂਦਾ ਉਦੋਂ ਤੁਸੀਂ ਆਪਦੇ ਘਰੇ ਕਰ ਲਓ।
ਹਾਂਜੀ।
ਉੱਥੇ ਲਾ ਕੇ ਤੁਸੀਂ ਐ ਕਰੋ, ਆਪਦੇ ਘਰੇ ਸ਼ੈੱਡ ਸ਼ੁੱਡ ਬਣਾ ਲਓ, ਜੋ ਖਰਚਾ ਹੈ ਕੋਈ 10-20 ਲੱਖ, ਠੀਕ ਆ, ਹਨਾ, ਬਸ ਮਾਤਾ ਠੀਕ ਆ, ਇੱਥੇ ਨਾ ਤੁਸੀਂ ਘਰੇ ਰਹੋ, ਬਸ ਆਪਦਾ ਧਿਆਨ ਰੱਖੋ।
ਲੋੜ ਹੀ ਨਹੀਂ
ਇਹ ਬਸ ਪਾਣੀ ਥੱਲੇ ਆ ਜਾਣਾ, ਪਾਣੀ ਸੁੱਕ ਜੇ ਫਿਰ ਘਰੇ ਰਵਾਂਗੇ ਆਪਾਂ, ਫਿਰ ਆਪਾਂ ਬਾਹਰ ਨਹੀਂ ਜਾਂਦੇ।
ਘਰੇ ਰਹਿਣਾ ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਪਾਣੀ ਸੁੱਕਣ
ਬਸ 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 ਬਾਬਾ, ਪਰਵਾਹ ਨਹੀਂ ਕਰਨੀ, ਭਰਾ ਆ ਤੁਹਾਡੇ, ਜੱਫੀ ਪਾ ਕੇ ਆ ਮੈਂ ਆ, ਮੇਰਾ ਭਰਾ ਆ ਹੁੰਦਲ। ਅਸੀਂ ਆਹੀ ਚੀਜ਼ ਦੇ ਉੱਤੇ ਗਰਾਊਂਡ 'ਚ ਆਹੀ ਚੀਜ਼ ਦੇ ਉਤਰੇ ਆ।
ਠੀਕ ਆ, ਹੁਣ ਅਸੀਂ ਦੋ ਯਾਰ ਅਸੀਂ ਉਤਰੇ ਆ, ਸਾਡਾ ਇੱਕ ਭਰਾ ਹੋਰ ਆ, ਠੀਕ ਆ, ਅਸੀਂ ਸਾਰੇ ਰਲ ਕੇ ਮਦਦ ਕਰ ਰਹੇ ਆ। ਤੇ ਸਾਡੀ ਆ ਦੇਖਾ ਕੈਮਰਿਆਂ ਰਾਹੀਂ ਸਾਰੇ ਪੰਜਾਬ ਨੇ ਆਉਣਾ ਮਦਦ ਕਰਨ।
ਹਾਂਜੀ ਹਾਂਜੀ।
ਇਹ ਘਰ ਦੀ ਤਾਂ ਆਪਣੀ ਕੋਠੀ ਬਣ ਜਾਣੀ ਆ, ਪਰ ਗੱਲ ਉਹ ਆ ਜੇ ਸਿਹਤ ਨਾ ਰਹੀ, ਜੇ ਤੁਸੀਂ ਇੱਥੇ ਰਹੇ ਤੇ ਸਿਹਤ ਨਾਲ ਨਹੀਂ ਆਪਾਂ ਆਪਦੇ ਨਾਲ ਉਹ ਕਰਨਾ।
ਹਾਂਜੀ।
ਠੀਕ ਆ, ਹੁਣ ਵੀਰੇ ਤੁਸੀਂ ਇਹਨਾਂ ਦਾ ਰਹਿਣ ਸਹਿਣ ਉਹ ਉੱਥੇ ਕਰੋ, ਜਦੋਂ ਕੋਈ ਆਊਗਾ ਸੇਵਾ ਵਾਲਾ ਉਦੋਂ ਤੁਸੀਂ ਆ ਜਾਇਆ ਕਰਿਓ। ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਰ ਬਾਈ।
ਆਪਣਾ ਆਹ ਦੇਖ, ਇੱਧਰ ਉਹ ਦੇਖ, ਉੱਤੇ ਟੀਨ ਦੀ ਛੱਤ ਆ, ਨਾ ਕੋਈ ਲੈਂਟਰ ਹੈ, ਤੇ ਦਸਵੇਂ ਪਾਤਸ਼ਾਹ ਤੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ
ਪਾਣੀ ਉੱਥੇ ਤੱਕ ਚੱਲਿਆ, ਉਹਦੇ ਗੁਰੂ ਸਾਹਿਬ ਦੀ ਫੋਟੋ।
ਜਿੱਥੋਂ ਦਸਵੇਂ ਪਾਤਸ਼ਾਹ ਦੀ ਫੋਟੋ, ਉੱਥੋਂ ਤੱਕ ਪਾਣੀ ਰਿਹਾ। ਧੰਨ ਭਾਗ ਯਾਰ ਵੀ।
ਇੱਥੇ ਇੱਕ ਅੱਗੇ ਕੋਠੀ ਹੈ ਜੀ ਗੁਰੂ ਸਾਹਿਬ ਦੀ, ਉੱਥੇ ਪੀੜਾ ਸਾਹਿਬ ਪਿਆ ਔਰ ਉਸ ਘਰ ਨੂੰ, ਕਮਰੇ ਨੂੰ ਤਰੇੜ ਤੱਕ ਨਹੀਂ ਆਈ। ਇੱਥੋਂ 100 ਮੀਟਰ ਤੇ ਘਰ ਹੈ।
ਵਾਹਿਗੁਰੂ ਵਾਹਿਗੁਰੂ। ਬਸ ਸਾਰਾ ਸੈੱਟ ਆ। ਇਹ ਇੱਥੇ ਰਹਿਣ ਨਾ, ਇਹ ਇੱਥੇ ਰੁਕਣ ਨਾ, ਕਿਉਂਕਿ ਪਾਣੀ ਕਰਕੇ ਸਾਰਾ ਚੀਜ਼ਾਂ ਨਾ, ਮੇਨ ਆਪਦਾ ਸਰੀਰ ਯਾਰ ਪਹਿਲਾਂ ਹੈ।
ਬਾਈ, ਜਿਸ ਤਰੀਕੇ ਨਾਲ ਤੁਸੀਂ ਮਦਦ ਲੈ ਕੇ ਪਹੁੰਚੇ ਹੋ, ਲੋਕ ਕੱਲ ਦੇ ਬਹੁਤ ਇਸ ਦੀ ਗੱਲ ਪ੍ਰੇਸ ਕਰ ਰਹੇ ਕਿ ਇਹ ਬਿਲਕੁਲ ਠੀਕ ਮਦਦ ਪਹੁੰਚ ਰਹੀ ਹੈ, ਨਹੀਂ ਤਾਂ ਇਹ ਇਸੇ ਕਰਕੇ ਲਾਲਚ ਕਰਕੇ ਕਿ ਕੋਈ ਆਵੇ ਸਾਡੀ ਮਦਦ ਕਰੇ।
ਹੁਣ ਕਿਵੇਂ ਆ ਯਾਰ, ਪਰ ਵੇਖਿਆ ਨਹੀਂ ਜਾਂਦਾ ਤੇ ਪਰ ਰਹਿਣ ਸਹਿਣ ਦਾ ਇਹਨਾਂ ਨੂੰ ਕਿਹਾ ਵੀ ਰਹਿਣਾ ਸਹਿਣਾ ਨਹੀਂ ਚਾਹੀਦਾ ਇੱਥੇ ਅਜੇ, ਜਦੋਂ ਪਾਣੀ ਆ ਜਾਊਗਾ ਕੋਈ ਨਹੀਂ, ਘਰ ਘਰ ਬਣਨਗੇ, ਸਾਰਾ ਪੰਜਾਬ ਨਾਲ ਖੜਾ ਹੈ।
ਆ ਘਰ ਵੀ ਦੇਖ ਲੈਂਦੇ ਆ ਬਾਈ।
ਕਿਵੇਂ ਭਲਵਾਨ ਜੀ, ਕੀ ਹਾਲ ਚਾਲ ਆ? ਆਇਓ। ਕੋਈ ਨਹੀਂ, ਸਾਰਾ ਸੈੱਟ ਆ। ਇਹਨਾਂ ਨੂੰ ਰੱਖਿਆ ਜਾਵੇ ਇੱਕ ਵਾਰੀ, ਤੁਸੀਂ ਆਪਦੇ ਕੋਲ ਰੱਖ ਲਓ, ਪਾਣੀ ਤੋਂ ਦੂਰ, ਕਿਉਂਕਿ ਪਾਣੀ ਨਾਲ ਨਾ।
ਨਹੀਂ ਭਾਜੀ, ਅਸੀਂ ਤਾਂ ਸੇਵਾ ਕਰਨ ਆਏ ਆ।
ਓਏ ਅੱਛਾ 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 ਅੱਛਾ। ਚਲੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਾਕਾ।
ਬਿਲਕੁਲ, ਇਸ ਵਕਤ ਇਹਨਾਂ ਪਿੰਡਾਂ ਦੇ ਹਾਲਾਤ ਦੇਖੇ ਨਹੀਂ ਜਾਂਦੇ। ਘੋਨੇ ਵਾਲੇ ਪਿੰਡ ਹੈ ਔਰ ਜਿਸ ਵਕਤ ਜਦੋਂ ਬੰਨ ਟੁੱਟਿਆ ਸੀ ਬਾਈ, ਸਭ ਤੋਂ ਪਹਿਲਾਂ ਇਹ ਪਿੰਡ ਚਪੇਟ ਦੇ ਵਿੱਚ ਆਇਆ ਸੀ ਔਰ ਇੱਥੇ ਬੋਟ ਵੀ ਨਹੀਂ 2 ਦਿਨ ਪਹੁੰਚੀ ਸੀ।
ਆ ਦੇਖ, ਤੈਨੂੰ ਹੁਣ ਘੰਟਾ ਇੱਥੇ ਰੁਕਣਾ ਪੈ ਗਿਆ, ਤੂੰ ਦੱਸ ਕਿਵੇਂ ਤੇ ਕਿੰਨਾ ਔਖਾ ਆ ਇੰਨੇ ਉਹਦੇ ਵਿੱਚ ਤੇ ਯਾਰ।
ਬਹੁਤ ਔਖਾ। ਇਹ ਹੁਣ ਲਗਾਤਾਰ ਇਸੇ ਤਰੀਕੇ ਨਾਲ ਇਹਨਾਂ ਦੇ ਸੰਪਰਕ ਨੰਬਰ ਲਏ ਗਏ ਨੇ ਬਾਈ, ਇਹਨਾਂ ਦੇ ਹੋਰ ਮਦਦ ਕੀਤੀ ਜਾਵੇਗੀ।
ਹਾਂਜੀ, ਹਾਂਜੀ, ਭਾਜੀ, ਸਾਰਾ ਪੰਜਾਬ ਮਦਦ ਕਰੂਗਾ, ਸਾਰਾ ਪੰਜਾਬ, ਸਾਰਾ ਪੰਜਾਬ ਉਤਰੂਗਾ ਇਹਨਾਂ ਦੀ ਮਦਦ ਕਰਨ। ਠੀਕ ਆ, ਅਸੀਂ ਆਏ ਆ ਤੇ ਜੋ ਸਾਡੇ ਤੋਂ ਸਰਦਾ ਵਰਦਾ ਹਨਾ, ਲੱਖ ਰੁਪਏ ਦੀ ਸੇਵਾ ਕਰਕੇ।
ਜੀ, ਇੱਕ ਲੋਕ ਇਹ ਬਹੁਤ ਗੱਲ ਕਹਿ ਰਹੇ ਨੇ ਕਿ ਇਸੇ ਤਰੀਕੇ ਨਾਲ ਸੇਵਾ ਕੀਤੀ ਜਾਵੇ ਜਿਵੇਂ ਤੁਸੀਂ ਕਰ ਰਹੇ ਹੋ। ਹੁਣ ਪਿੰਡਾਂ ਦੇ ਵਿੱਚ ਜਾ ਰਹੇ ਹੋ, ਮੈਨੂੰ ਲੱਗਦਾ ਕਿ ਅਗਲੇ 2-3 ਦਿਨ ਤੁਸੀਂ ਇਸੇ ਤਰੀਕੇ ਨਾਲ ਫਾਜ਼ਿਲਕਾ, ਫਿਰੋਜ਼ਪੁਰ।
ਦੇਖੋ, ਹੈਗਾ ਤਾਂ ਥੋੜਾ ਟਫ ਆ ਹਨਾ।
ਬਿਲਕੁਲ।
ਵੀ ਪਰ ਜੇ ਅਸੀਂ ਨਾ ਆਵਾਂਗੇ, ਅਸੀਂ ਨਾ ਆਵਾਂਗੇ ਤੇ ਫਿਰ ਕੌਣ ਆਊਗਾ? ਠੀਕ ਆ, ਕਿਉਂ ਹੁੰਦਲ ਸਾਹਿਬ, ਆਪਾਂ ਨਾ ਕਰਾਂਗੇ ਸੇਵਾ ਕੌਣ ਕਰੂਗਾ? ਸਾਡਾ ਭਰਾਵਾ ਫਰਜ਼ ਆ, ਠੀਕ ਆ, ਅਸੀਂ ਤਾਂ ਸੇਵਾ ਕਰਾਂਗੇ ਗਰਾਊਂਡ ਲੈਵਲ ਜਾ ਜਾ ਕੇ। ਪਰ ਆਪਣੇ ਲੋਕਾਂ ਨੂੰ ਵੀ ਥੋੜਾ ਜਿਹਾ ਬਾਈ ਇੱਕੋ ਚੀਜ਼ੋਂ ਅਸੀਂ ਕਹਿੰਦੇ ਆ ਵੀ ਜਿੱਥੇ ਪਾਣੀ ਆ ਉੱਥੇ ਆਪਾਂ ਰਹੀਏ ਨਾ, ਬਸ ਇੰਨੀ ਚੀਜ਼ ਦੀ ਸਾਡੀ।
ਉੱਥੇ ਕਿਉਂਕਿ ਕੋਈ ਬਿਮਾਰੀ ਹੋ ਗਈ ਜਾਂ ਕੁਛ ਹੈ, ਹੁਣ ਆਪਾਂ ਸੇਵਾ ਘਰ ਬਣਾਉਣ ਨੂੰ ਜਿੰਨੇ ਕੁ ਜੋਗੇ ਨਾਲ ਖੜਨੇ, ਕੱਲ ਨੂੰ ਬਿਮਾਰ ਹੋ ਗਿਆ ਫਿਰ ਦੂਜਾ ਵੀ ਉਹ ਆਪ ਆਪਣਾ ਆਪ ਸਾਂਭੂਗੇ ਕਿ ਘਰ ਸਾਂਭੂਗੇ?
ਬਾਈ, ਇੱਕ ਦਿਨ ਤੋਂ ਬਾਅਦ ਦੂਸਰੇ ਦਿਨ ਆਉਂਦਾ ਹੈ, ਲਗਾਤਾਰ ਸੇਵਾ ਲਈ ਤੁਹਾਨੂੰ ਫੋਨ ਆ ਰਹੇ ਆ। ਅੱਜ ਦੀ ਤੁਹਾਡੇ ਕੋਲ ਕੀ ਅਪਡੇਟ ਹੈ? ਤੁਸੀਂ ਸੋਚ ਸਕਦੇ ਹੋ ਕਿ ਇਹ ਵੀ ਫੋਨ
ਅੱਜ ਅਸੀਂ 100 ਘਰ ਪੂਰਾ ਕਰਕੇ ਜਾਣਾ, ਠੀਕ ਆ। ਅਸੀਂ ਕੱਲ ਵੀ, ਠੀਕ ਆ, ਪੂਰੀ ਸੇਵਾ ਰਾਤ ਤੱਕ ਕਰਕੇ ਗਏ ਆ, ਠੀਕ ਆ। ਤੇ ਅੱਜ ਵੀ ਅਸੀਂ 100 ਘਰ ਵੀ 100 ਜਣਿਆਂ ਦੀ ਅਸੀਂ ਹੈਲਪ ਕਰਕੇ ਜਾਣੀ ਆ ਵੀ ਇੱਕ ਇੱਕ ਘਰੇ ਵੀ ਲੱਖ ਲੱਖ ਰੁਪਈਆ ਦੇ ਕੇ ਜਾਂਦੇ ਆ, ਠੀਕ ਆ। ਤੇ ਅਗਲਿਆਂ ਦਾ
ਚਲੋ ਵੀਰੇ, ਅੱਗੇ
ਬਈ ਭਰਾਵਾਂ ਦਾ ਬਹੁਤ ਵੱਡਾ ਸਪੋਰਟ ਹੈ ਤੁਹਾਨੂੰ।
ਚਲੋ ਵੀਰੇ।
ਨਾ ਨਾ, ਹਾਂਜੀ ਹਾਂਜੀ ਹਾਂਜੀ, ਰਲ ਕੇ।
ਇਸ ਥਾਂ ਤੇ, ਇਸ ਘਰ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋਇਆ ਸੀ ਔਰ ਤਸਵੀਰ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਨੁਕਸਾਨ।
ਆਪਣਾ ਘਰੇ ਆਪਣਾ ਸਭ ਤੁਹਾਨੂੰ ਨਹੀਂ, ਆਪਣੇ ਘਰੇ ਕੀ ਆ, ਆਪਣਾ ਘਰ ਹੁਣ ਬਣਿਆ ਹੋਇਆ ਹੈ। ਜਿਵੇਂ ਉਹ ਨਾ ਉੱਥੇ ਪਾਣੀ 'ਚ ਰਹਿ ਰਹੇ ਆ, ਹਨਾ, ਉਹ ਪਾਣੀ 'ਚ ਰਹਿਣ ਨਾਲ ਸਰੀਰ ਬਿਮਾਰ ਹੋ ਜਾਊਗਾ, ਹੋਰ ਕੁਝ ਨਹੀਂ, ਠੀਕ ਆ। ਵੀਰੇ, ਆਪਣਾ 50,000 ਦੇਈਂ ਯਾਰ ਖਾਲਸਾ।
ਇਹਨਾਂ ਸਾਡੇ ਤੇ ਮੈਂ ਅੱਗੇ ਨਹੀਂ।
ਤੁਸੀਂ ਲੈਟ ਤੋਂ ਬਿਨਾ ਬਸ, ਮੈਂ ਕਹਿੰਦਾ ਵਾਂਢੇ ਜਾਓ ਅਜੇ।
ਵਾਂਢੇ ਕੀ, ਸਾਡੀ ਵਹੁਟੀ ਦੇ ਦਿਮਾਗ ਨੂੰ ਨੁਕਸ ਪੈ ਗਿਆ।
ਵਾਹਿਗੁਰੂ।
ਉਹ ਅੱਜ ਦਵਾਈ ਲੈਣ ਗਏ ਸੀ ਉਹਦੀ।
ਆ ਸੇਵਾ।
ਇਸੇ ਕਾਰਨ ਇਸੇ ਕਾਰਨ।
ਟੈਨਸ਼ਨ ਹੋ ਗਿਆ ਵਾ।
ਤੁਹਾਡਾ ਆ, ਮੇਰੀ ਗੱਲ ਸੁਣੋ, ਸਿਰ ਤੇ ਹੱਥ ਰੱਖੋ ਪਹਿਲਾਂ। ਮੇਰਾ ਨਾਮ ਮਨਕੀਰਤ ਔਲਖ, ਮੈਂ ਪੰਜਾਬੀ ਕਲਾਕਾਰ ਆ। ਮੇਰੀ ਟੀਮ ਤੁਹਾਨੂੰ ਆਪਦਾ ਨੰਬਰ ਦੇ ਕੇ ਜਾਊਗੀ। ਆ ਨਾਲ ਮੇਰਾ ਭਰਾ ਆ ਹੁੰਦਲ ਆ, ਮੇਰੀ ਸਾਰੀ ਟੀਮ ਅਸੀਂ ਲੱਗੀ ਹੋਈ ਆ, ਠੀਕ ਆ।
ਹਾਂ, ਸਭ ਕੁਝ ਜਿਹੜੀ ਹੈਗੀ ਥੋੜੀ ਸਾਡੀ ਹੈਗੀ, 3 ਕਿੱਲੇ ਪੈਲੀ ਆ।
3 ਕਿੱਲੇ ਵਾਲਾ ਕਿਸਾਨ ਤਾਂ 2 ਸਾਲ ਵੀ ਖੜਾ ਨਹੀਂ ਹੋ ਪਾਵੇਗਾ ਇਸ ਤਰੀਕੇ, ਅਗਲੀ ਫਸਲ ਵੀ ਨਹੀਂ ਹੋਣੀ।
ਚਲੋ ਫੜਾਓ।
ਚਲੋ ਵਾਹਿਗੁਰੂ, ਆ ਲਓ।
ਚਲੋ।
ਹਾਂਜੀ ਹਾਂਜੀ।
ਤੁਹਾਡਾ ਨੰਬਰ ਲੈ ਜਾਓ।
ਹਾਂਜੀ ਮੈਡਮ, ਇੱਧਰ ਆਓ।
ਸਾਰਾ ਕੁਝ ਲਿਖਾ ਦਿਓ ਨਾ।
ਬਿਲਕੁਲ, ਤੁਸੀਂ ਇੱਕ ਵਾਰੀ ਕਰਕੇ ਪ੍ਰੋਪਰ ਮੇਰਾ ਨੰਬਰ। ਖਾਲਸਾ, ਇੱਥੇ ਬੈ ਮੈਡਮ।
ਤਾਂ ਅਸੀਂ ਅੱਗੇ ਚੱਲਦੇ ਹਾਂ ਬਾਕੀ ਘਰਾਂ ਦੇ ਵਿੱਚ। ਤਾਂ ਲਗਾਤਾਰ ਇਸ ਵਕਤ ਹਾਲਾਤ
ਆਇਓ ਹੁੰਦਲ।
ਰੋਕ ਨਹੀਂ ਹੁੰਦਾ। ਕੋਸ਼ਿਸ਼ ਕਰ ਰਹੇ ਨੇ ਕਿ ਹਰ ਘਰ ਦੇ ਵਿੱਚ ਮਨਕੀਰਤ ਔਲਖ ਜਾਣ। ਕੋਸ਼ਿਸ਼ ਬਾਈ ਹਰ ਘਰ ਦੇ ਵਿੱਚ ਜਾਣ ਦੀ ਹੈ, ਕਿਉਂਕਿ ਹਾਲਾਤ ਤੁਸੀਂ ਦੇਖ ਨਹੀਂ ਪਾਉਂਦੇ, ਸਿਕਿਉਰਿਟੀ ਰੀਜ਼ਨਸ ਵੀ ਨੇ।
ਹੁਣ ਨਹੀਂ, ਹੁਣ ਚਲੋ ਕਹਿ ਸਾਰੇ ਹੀ ਰਹੇ ਆ। ਚਲੋ ਆਪਾਂ 50,000 ਦੀ ਸੇਵਾ ਕੀਤੀ ਆ ਇੱਥੇ ਵੀ, ਪਰ ਗੱਲ ਐ ਆ ਵੀ ਉੱਥੇ ਜਿਵੇਂ ਜ਼ਿਆਦਾ ਨੁਕਸਾਨ ਸੀ, ਇੱਥੇ ਨੁਕਸਾਨ ਠੀਕ ਹੈ, ਨੁਕਸਾਨ ਚਲੋ ਹੋ ਗਿਆ ਜਿਹੜਾ ਇਹਨਾਂ ਦਾ ਸਮਾਨ ਭਿੱਜਿਆ ਤੇ ਆਪਾਂ ਇਹਨਾਂ ਦੀ ਸੇਵਾ ਕਰਕੇ ਆਏ। ਉਹ ਨਾ ਜਿਹੜੇ ਪਾਣੀ 'ਚ ਰਹਿ ਰਹੇ ਆ ਯਾਰ, ਮੱਛਰ, ਜਿਨ੍ਹਾਂ ਦੇ ਵਾਸ਼ਰੂਮ ਨਹੀਂ ਹੈਗਾ, ਉਹ ਥੋੜਾ ਜਿਹਾ ਜ਼ਿਆਦਾ ਵੀ ਉਹ ਘਰਾਂ 'ਚ ਜ਼ਿਆਦਾ ਸੇਵਾ ਕਰੀਏ। ਬਾਕੀ ਠੀਕ ਹੈ, ਆਪਾਂ ਸਾਰੇ ਆਪਣਾ ਫਰਜ਼ ਆ ਸਾਰੇ ਕਰਨਾ, ਪਰ ਉਹ ਘਰ ਆਪਾਂ ਅਮਨ ਜ਼ਿਆਦਾ ਆਪਾਂ ਲੱਭੀਏ।
ਆਪਾਂ ਵੀਰੇ ਜਿਹੜੇ ਘਰ ਆਪਾਂ ਆਇਡੈਂਟੀਫਾਈ ਕੀਤੇ ਆ ਨਾ, ਮਨੀ ਵੀਰ ਹੋਣੀ ਸਹਾਇਤਾ ਕਰਨਾ। ਜਿੱਦਾਂ ਤੁਸੀਂ ਉਹ ਗ੍ਰੰਥੀ ਸਿੰਘ ਹੋਣਾਂ ਦਾ ਘਰ ਵੇਖਿਆ, ਉਹਨਾਂ ਵੇਖੋ ਕੋਈ ਕਮਰਾ ਨਹੀਂ, ਕੋਈ ਰਹਿਣ ਨੂੰ। ਗ੍ਰੰਥੀ ਸਿੰਘ ਆ, ਆਮਦਨ ਵੀ ਉਹੀ ਆ।
ਆਪਣੀ ਕੋਠੀ ਬਣੀ ਆ, ਚਲੋ ਆਪਾਂ ਸੇਵਾ ਕੀਤੀ, ਆਪਣਾ ਫਰਜ਼ ਆ, ਪਰ
ਅੱਗੇ ਹੁਣ ਆਪਾਂ ਦੂਜਾ ਘਰ ਆ, ਦੋਵੇਂ ਹਸਬੈਂਡ ਵਾਈਫ ਬਲਾਈਂਡ ਨੇ, ਆਪਾਂ ਉਹੋ ਜਿਹੇ ਘਰ
ਨਹੀਂ, ਹਸਬੈਂਡ ਵਾਈਫ ਬਲਾਈਂਡ ਨੇ?
ਜੀ ਜੀ।
ਆਪਾਂ ਉੱਧਰ
ਮੈਂ 10 ਦਿਨਾਂ ਚ ਇਹਨਾਂ ਇਲਾਕਿਆਂ ਦੇ ਵਿੱਚ ਆ, ਪਰ
ਬੱਚੇ ਜਵਾਕ ਤਾਂ ਹੁਣ ਜਵਾਕ
ਰਾਸ਼ਨ ਇਹਨਾਂ ਪਿੰਡਾਂ 'ਚ ਨਾ ਰਾਸ਼ਨ ਦੀ ਮਦਦ ਬਹੁਤ ਪਹੁੰਚੀ, ਪਰ ਇਸ ਤਰੀਕੇ ਦੀ ਸਹਾਇਤਾ ਪਹਿਲੀ ਵਾਰ ਪਹੁੰਚੀ ਹੈ ਬਾਈ, ਔਰ ਇਹ ਚੰਗੀ ਗੱਲ ਵੀ ਹੈ। ਔਰ ਰੋਡ ਮੈਪ ਹਰ ਕੋਈ ਕਲਾਕਾਰ ਬਣਾ ਰਿਹਾ ਹੈ।
ਹੁੰਦਲ।